ਬਰਖਾਸਤ ਕਾਂਸਟੇਬਲ ਅਮਨਦੀਪ ਕੌਰ ਮੁੜ ਗ੍ਰਿਫਤਾਰ, vigilance ਨੇ ਕੀਤਾ ਕਾਬੂ, ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ 'ਚ ਐਕਸ਼ਨ। ਲੁਧਿਆਣਾ ਨਗਰ ਨਿਗਮ ਦਫ਼ਤਰ 'ਚ ਠੇਕਾ ਮੁਲਾਜ਼ਮਾਂ ਵੱਲੋਂ ਜ਼ਬਰਦਸਤ ਹੰਗਾਮਾ, ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਮੁਲਾਜ਼ਮਾਂ ਨੇ ਤੋੜਿਆ ਦਫ਼ਤਰ ਦਾ ਦਰਵਾਜ਼ਾ, ਪੁਲਿਸ ਨਾਲ ਵੀ ਹੋਈ ਹੱਥੋਂ ਪਾਈ। ਐਮਐਲਏ ਰਮਨ ਅਰੋੜਾ ਨੂੰ ਹਸਪਤਾਲ ਤੋਂ ਮਿਲੀ ਛੁੱਟੀ, ਹਸਪਤਾਲ ਤੋਂ ਨਾਲ ਲੈ ਕੇ ਗਈ vigilance, ਪੱਥਰੀ ਦੇ ਦਰਦ ਦੀ ਸ਼ਿਕਾਇਤ ਕਰਕੇ ਕੀਤਾ ਗਿਆ ਸੀ ਭਰਤੀ। ਕੌਂਸਲਰ ਕਤਲਕਾਂਡ 'ਚ 4 ਮੁਲਜ਼ਮ ਗ੍ਰਿਫਤਾਰ, ਅੰਮ੍ਰਿਤਸਰ ਪੁਲਿਸ ਨੇ ਐਨਕਾਊਂਟਰ ਤੋਂ ਬਾਅਦ ਮੁਲਜ਼ਮਾਂ ਨੂੰ ਕੀਤਾ ਕਾਬੂ। ਕੱਲ ਅੰਮ੍ਰਿਤਸਰ ਦੇ ਛੇਹਰਟਾ 'ਚ ਅਕਾਲੀ ਕੌਂਸਲਰ ਦਾ ਕੀਤਾ ਸੀ ਕਤਲ। ਕਾਂਗਰਸ ਦੇ ਕਲੇਸ਼ ਨੂੰ ਲੈ ਕੇ ਬੀਜੇਪੀ ਦਾ ਰਾਜਾ ਵੜਿੰਗ ਤੇ ਤੰਜ, ਕਿਹਾ ਨਾ ਫੋਟੋ ਨਾ ਪੋਸਟਰ ਨਾ ਚੋਣ ਪ੍ਰਚਾਰ, ਫਿਰ ਕਿਸ ਜੋਗਾ ਪੰਜਾਬ ਕਾਂਗਰਸ ਦਾ ਪ੍ਰਧਾਨ। ਮੋਹਾਲੀ 'ਚ ਈਜ਼ੀ ਰਜਿਸਟਰੀ ਸਿਸਟਮ ਦੀ ਸ਼ੁਰੂਆਤ, ਮੁੱਖ ਮੰਤਰੀ ਮਾਨ ਤੇ ਕੇਜਰੀਵਾਲ ਨੇ ਕੀਤਾ ਆਗਾਜ਼। ਪੰਜਾਬ ਸਰਕਾਰ ਦਾ ਦਾਅਵਾ, ਭ੍ਰਿਸ਼ਟਾਚਾਰ ਤੇ ਪਵੇਗੀ ਨਕੇਲ। ਗੁਜਰਾਤ ਦੇ ਦੋਹਾਦ 'ਚ ਰੇਲਵੇ ਦੇ ਲੋਕੋਮੋਟਿਵ ਮੈਨੂਫੈਕਚਰਿੰਗ ਪਲਾਂਟ ਦਾ ਉਦਘਾਟਨ, ਪੀਐਮ ਮੋਦੀ ਨੇ ਪਲਾਂਟ 'ਚ ਬਣੇ ਪਹਿਲੇ ਇਲੈਕਟ੍ਰਿਕ ਇੰਜਣ ਨੂੰ ਵੀ ਦਿਖਾਈ ਹਰੀ ਝੰਡੀ। 9000 ਹਾਰਸ ਪਾਵਰ ਦੀ ਹੈ ਤਾਕਤ। ਦੇਸ਼ 'ਚ ਮੁੜ ਤੋਂ ਵਧਣ ਲੱਗੇ ਕਰੋਨਾ ਦੇ ਮਾਮਲੇ, ਮੁਲਕ ਭਰ 'ਚ ਕੁੱਲ 1000 ਤੋਂ ਵੱਧ ਕੇਸ, ਦਿੱਲੀ 'ਚ ਅੰਕੜੇ 100 ਤੋਂ ਪਾਰ, ਮੋਹਾਲੀ 'ਚ ਵੀ ਇੱਕ ਕੇਸ ਆਇਆ ਸਾਹਮਣੇ। ਹਰਿਆਣਾ ਦੇ ਬਿਹੋਲੀ 'ਚ ਪਸ਼ੂ ਹਸਪਤਾਲ ਦੀ ਸ਼ੁਰੂਆਤ, ਸੀਐਮ ਨਾਇਬ ਸੈਣੀ ਨੇ ਕੀਤਾ ਉਦਘਾਟਨ। 4.5 ਕਰੋੜ ਦੀ ਲਾਗਤ ਨਾਲ ਤਿਆਰ ਹੋਇਆ ਹੈ ਹਸਪਤਾਲ। ਬੁਲੇਟਿਨ 'ਚ ਮੁੜ ਤੋਂ ਤੁਹਾਡਾ ਸਵਾਗਤ ਹੈ। ਹਰਿਆਣਾ ਤੋਂ ਬਾਅਦ ਹੁਣ ਕਰੋਨਾ ਨੇ ਪੰਜਾਬ 'ਚ ਦਸਤਕ ਦੇ ਦਿੱਤੀ ਆ। ਮੋਹਾਲੀ ਦੇ ਵਿੱਚ ਕਰੋਨਾ ਦਾ ਪਹਿਲਾ ਕੇਸ ਸਾਹਮਣੇ ਆਇਆ। ਇੱਕ ਨਿੱਜੀ ਹਸਪਤਾਲ ਦੇ ਵਿੱਚ ਕਰੋਨਾ ਦਾ ਕੇਸ ਸਾਹਮਣੇ ਆਇਆ। ਦੱਸਿਆ ਜਾ ਰਿਹਾ ਹੈ ਕਿ ਇੱਕ ਮਹਿਲਾ ਯਮੁਨਾ ਨਗਰ ਤੋਂ ਮੋਹਾਲੀ ਆਈ ਸੀ ਤੇ ਸਿਹਤ ਖਰਾਬ ਹੋਣ ਤੇ ਹਸਪਤਾਲ ਦੇ ਵਿੱਚ ਉਸ ਨੂੰ ਦਾਖਲ ਕਰਵਾਇਆ ਗਿਆ ਤੇ ਜਦੋਂ ਉਸ ਦਾ ਟੈਸਟ ਲਿਆ ਗਿਆ ਤਾਂ ਉਹ ਕਰੋਨਾ ਪੋਜ਼ਿਟਿਵ ਆਈ ਹੈ। ਤਾਂ ਇੱਕ ਵਾਰ ਫਿਰ ਚਿੰਤਾਵਾਂ ਵੱਧ ਗਈਆਂ ਨੇ। ਪੰਜਾਬ ਦੇ ਵਿੱਚ ਵੀ ਇੱਕ ਕੇਸ ਕਰੋਨਾ ਦਾ ਸਾਹਮਣੇ ਆਇਆ, ਮੋਹਾਲੀ ਤੋਂ ਕਰੋਨਾ ਦਾ ਇੱਕ ਕੇਸ ਸਾਹਮਣੇ ਆਇਆ। ਇਹ ਹਰਿਆਣਾ ਦੇ ਵਿੱਚ ਪਹਿਲਾਂ ਕਰੋਨਾ ਦੇ ਕੇਸ ਸਾਹਮਣੇ ਆਏ ਸੀ ਤੇ ਹੁਣ ਪੰਜਾਬ ਦੇ ਵਿੱਚ ਵੀ ਇੱਕ ਕੇਸ ਸਾਹਮਣੇ ਆ ਗਿਆ। ਹਾਲਾਂਕਿ ਇਹ ਔਰਤ ਯਮੁਨਾ ਨਗਰ ਤੋਂ ਆਈ ਸੀ ਤੇ ਯਮੁਨਾ ਨਗਰ ਤੋਂ ਮੋਹਾਲੀ ਆਈ, ਸਿਹਤ ਇਸ ਦੀ ਖਰਾਬ ਹੋ ਗਈ, ਜਿਸ ਤੋਂ ਬਾਅਦ ਇਸ ਨੂੰ ਹਸਪੀਟਲ ਭਰਤੀ ਕਰਵਾਇਆ ਗਿਆ ਤੇ ਜਦੋਂ ਇਸ ਦਾ ਟੈਸਟ ਕਰਵਾਇਆ ਗਿਆ ਤਾਂ ਇਹ ਕਰੋਨਾ ਪੋਜ਼ਿਟਿਵ ਆਈ ਹੈ। ਹਾਲਾਂਕਿ ਦੇਸ਼ ਭਰ ਦੇ ਵਿੱਚ 1000 ਦੇ ਕਰੀਬ ਕਰੋਨਾ ਦੇ ਮਾਮਲੇ ਸਾਹਮਣੇ ਆ ਚੁੱਕੇ ਨੇ ਤੇ ਇਕੱਲੇ ਦਿੱਲੀ ਦੇ ਵਿੱਚ ਇਹ ਅੰਕੜਾ 100 ਨੂੰ ਪਾਰ ਕਰ ਗਿਆ ਤੇ ਹੁਣ ਪੰਜਾਬ ਦੇ ਵਿੱਚ ਵੀ ਕਰੋਨਾ ਨੇ ਦਸਤਕ ਦਿੱਤੀ ਹੈ। ਮੋਹਾਲੀ ਤੋਂ ਪਹਿਲਾ ਕੇਸ ਸਾਹਮਣੇ ਆਇਆ, ਕਰੋਨਾ ਪੋਜ਼ਿਟਿਵ ਇੱਕ ਔਰਤ ਪਾਈ ਗਈ ਹੈ।
ਉਹ ਕਿਤੇ ਨਾ ਕਿਤੇ ਪੈਨਿਕ ਦੀ ਸਿਚੁਏਸ਼ਨ ਜ਼ਰੂਰ ਹੈ, ਲੇਕਿਨ ਡਾਕਟਰ ਜ਼ਰੂਰ ਇਹ ਕਹਿੰਦੇ ਨਜ਼ਰ ਆ ਰਹੇ ਕਿ ਕਿਸੇ ਵੀ ਤਰ੍ਹਾਂ ਦਾ ਪੈਨਿਕ ਲੈਣ ਦੀ ਲੋੜ ਨਹੀਂ ਹੈ। ਹਾਲਾਂਕਿ ਇੱਕ ਜ਼ਰੂਰ ਮੋਹਾਲੀ ਦੇ ਵਿੱਚ ਇੱਕ ਪੇਸ਼ੈਂਟ ਆਇਆ ਕਰੋਨਾ ਪੋਜ਼ਿਟਿਵ, ਲੇਕਿਨ ਉਹ ਯਮੁਨਾ ਨਗਰ ਦੀ ਇੱਕ ਪੇਸ਼ੈਂਟ ਹੈ ਜੋ ਕਿ ਇੱਥੇ ਮੋਹਾਲੀ ਦੇ ਇੱਕ ਪ੍ਰਾਈਵੇਟ ਹਸਪੀਟਲ ਦੇ ਵਿੱਚ ਐਡਮਿਟ ਹੈ। ਕਰੋਨਾ ਨੂੰ ਲੈ ਕੇ ਕਿਸ ਤਰ੍ਹਾਂ ਦੀ ਚੀਜ਼ਾਂ ਦਾ ਧਿਆਨ ਰੱਖਣਾ ਹੈ, ਹਾਲਾਂਕਿ ਪੈਨਿਕ ਹੋਣ ਦੀ ਲੋੜ ਨਹੀਂ ਹੈ, ਇਹ ਬਹੁਤ ਹੀ ਇੰਪੋਰਟੈਂਟ ਹੈ ਜਿਹੜੇ ਡਾਕਟਰਸ ਵੀ ਜਾਣਕਾਰੀ ਦੇ ਰਹੇ। ਸੀਨੀਅਰ ਡਾਕਟਰ ਵੀ ਸਾਡੇ ਨਾਲ ਜੁੜਨਗੇ, ਉਹਨਾਂ ਨਾਲ ਵੀ ਗੱਲਬਾਤ ਕਰਦੇ। ਡਾਕਟਰ ਪੁਨੀ ਸਾਡੇ ਨਾਲ ਨੇ। ਡਾਕਟਰ ਸਾਹਿਬ, ਕਿਉਂਕਿ ਕਰੋਨਾ ਦੀ ਇੱਕ ਵਾਰ ਫਿਰ ਤੋਂ ਦਸਤਕ ਹੋਈ ਹੈ, ਲੋਕਾਂ 'ਚ ਪੈਨਿਕ ਹੈਗੀ ਹੈ ਕਿ ਜਿਸ ਤਰ੍ਹਾਂ ਲਾਸਟ ਟਾਈਮ ਹੋਇਆ ਸੀਗਾ, ਜਿਸ ਤਰ੍ਹਾਂ ਦੀ ਵੀ ਚੀਜ਼ਾਂ ਹੋਈ ਸੀ, ਇਹ ਦੁਬਾਰਾ ਨਾ ਹੋਏ, ਉਸ ਨੂੰ ਲੈ ਕੇ ਕਿਸ ਤਰ੍ਹਾਂ ਤੁਸੀਂ ਵੇਖ?
ਦੇਖੋ, ਕੋਵਿਡ ਤੋਂ ਆਪਾਂ ਨੂੰ ਡਰਨਾ ਨਹੀਂ ਹੈ, ਲੜਨਾ ਹੈ ਜੇ ਹੁੰਦਾ ਤਾਂ। ਤੇ ਉਹਦੇ ਵਾਸਤੇ ਆਪਾਂ ਨੂੰ ਸਭ ਤੋਂ ਪਹਿਲੇ ਆਪਦਾ ਮਾਈਂਡ ਸੈਟਅਪ ਰੱਖਣਾ ਵੀ ਆਪਾਂ ਘਬਰਾਉਣਾ ਨਹੀਂ ਹੈ। ਇੱਕ ਵਾਇਰਲ ਇਨਫੈਕਸ਼ਨ ਹੈਗੀ ਹੈ, ਨੋ ਡਾਊਟ ਰੈਸਪੀਰੇਟਰੀ ਟਰੈਕਟ ਨਾਲ ਫੈਲਦੀ ਹੈ, ਆਪਾਂ ਕਫ ਵਗੈਰਾ ਜਿਹਨੂੰ ਹੁੰਦਾ, ਕੋਈ ਖਾਂਸੀ ਕਰਦਾ ਹੈ ਜਾਂ ਡ੍ਰੌਪਲੇਟ ਬੋਰਨ ਇਨਫੈਕਸ਼ਨ ਦੂਜੇ ਨੂੰ ਹੋ ਜਾਂਦੀ ਹੈ। ਲੇਕਿਨ ਆਪਾਂ ਕੋਈ ਵੀ ਵਾਇਰਲ ਜਾਂ ਰੈਸਪੀਰੇਟਰੀ ਟਰੈਕਟ ਇਨਫੈਕਸ਼ਨ ਹੁੰਦੀ, ਉਹਦੇ ਵਾਸਤੇ ਹਮੇਸ਼ਾ ਕਹਿੰਦੇ ਮਾਸਕ ਪਾ ਕੇ ਰੱਖੋ। ਈਵਨ ਵੈਸੇ ਵੀ ਕੋਈ ਬੱਚੇ ਨੂੰ ਫੀਵਰ, ਕਫ ਹੋਇਆ ਹੋਵੇ ਤਾਂ ਐਡਵਾਈਜ਼ੇਬਲ ਹੁੰਦਾ ਵੀ ਮਾਸਕ ਪਾ ਕੇ ਰੱਖਣਾ ਚਾਹੀਦਾ ਹੈਗਾ। ਜੇ ਆਪਾਂ ਮਾਸਕ ਪਾਵਾਂਗੇ, ਜੇ ਇਹ ਇਹਦੇ ਆਂਦੇ ਵੀ ਆ ਤਾਂ, ਲੇਕਿਨ ਜੇ ਆਪਾਂ ਨੂੰ ਸਿੰਪਟਮਸ ਆ ਰਹੇ ਨੇ, ਟਾਈਮਲੀ ਆਪਾਂ ਹਸਪੀਟਲ ਆਵਾਂਗੇ, ਆਪਦਾ ਡਾਇਗਨੋਸਿਸ ਬਣਾਵਾਂਗੇ, ਤਾਂ ਜੇ ਆਪਾਂ ਨੂੰ ਲੱਗ ਰਿਹਾ ਆਪਾਂ ਪੋਜ਼ਿਟਿਵ ਜਾਂ ਆਪਣੇ ਸਿੰਪਟਮਸ ਜ਼ਿਆਦਾ ਨੇ, ਈਵਨ ਸਪੋਜ਼ ਕਰ ਲਓ ਜੇ ਕੋਵਿਡ ਨਹੀਂ ਵੀ ਹੈਗਾ ਤੇ ਰੈਸਪੀਰੇਟਰੀ ਇਨਫੈਕਸ਼ਨ ਵੈਸੇ ਹੀ ਵਾਇਰਲ ਫੀਵਰ ਕਫ ਦੀ ਇਨਫੈਕਸ਼ਨ ਹੈ, ਤਾਂ ਵੀ ਆਪਾਂ ਨੂੰ ਮਾਸਕ ਪਾ ਕੇ ਰੱਖਣਾ ਚਾਹੀਦਾ ਹੈ। ਤੇ ਆਪਾਂ ਨੂੰ ਜੇ ਇਹਦੇ ਕੇਸਿਸ ਇੰਕਰੀਜ਼ ਹੁੰਦੇ ਆ ਤਾਂ ਆਪਾਂ ਨੂੰ ਉਸ ਕੰਡੀਸ਼ਨ 'ਚ ਵੈਸੇ ਆਪਾਂ ਨੂੰ ਆਈਸੋਲੇਟ ਕਰ ਲੈਣਾ ਚਾਹੀਦਾ ਆਪਣੇ ਆਪ ਨੂੰ।
ਸਰ, ਹਸਪੀਟਲਸ ਵੱਲੋਂ ਕਿਸ ਤਰ੍ਹਾਂ ਦੇ ਅਰੇਂਜਮੈਂਟਸ ਕੀਤੇ ਗਏ ਨੇ, ਆਈਸੋਲੇਸ਼ਨ ਵਾਰਡਸ ਜਾਂ ਵੈਂਟੀਲੇਟਰਸ, ਆਕਸੀਜਨ, ਉਹਦੀ ਤਿਆਰੀ?
ਦੇਖੋ, ਹੁਣ ਮੈਡੀਕਲ ਕਾਲਜ ਬਣ ਗਿਆ, ਆਕਸੀਜਨ ਦੀ ਸਪਲਾਈ ਵੀ ਹੈ, ਬੈੱਡਸ ਵੀ ਨੇ। ਈਵਨ ਪਿਛਲੇ ਲਾਸਟ ਟਾਈਮ ਤੱਕ ਕੋਵਿਡ ਹਸਪੀਟਲ ਵੀ ਬਣ ਗਿਆ ਸੀਗਾ ਜਦੋਂ ਬਹੁਤ ਜ਼ਿਆਦਾ ਪੀਕ ਹੋ ਗਈ ਸੀਗੀ। ਇਹ ਹੈ ਵੀ ਜਦੋਂ ਆਏਗਾ ਤਾਂ ਗਵਰਨਮੈਂਟ ਆਪੇ ਬੈੱਡ ਇਨਕਰੀਜ਼ ਹੋਰ ਕਰੇਗੀ ਥੋੜੀ। ਜਿਹੜੀ ਹੁੰਦਾ, ਜਦੋਂ ਗਾਈਡਲਾਈਨਸ ਆ ਜਾਂਦੀਆਂ ਨੇ, ਜਦੋਂ ਇਹ ਡਿਜ਼ੀਜ਼ ਆਉਂਦੀਆਂ ਨੇ, ਸਰਜਰੀਜ਼ ਬੰਦ ਹੋ ਜਾਂਦੀਆਂ ਨੇ, ਉਹ ਡਿਜ਼ੀਜ਼ ਵਾਸਤੇ ਫਿਰ ਬੈੱਡ ਜ਼ਿਆਦਾ ਰੱਖਣੇ ਪੈਂਦੇ ਨੇ ਆਪਾਂ ਨੂੰ। ਉਹ ਆਪੇ ਉਸ ਟਾਈਮ ਦੇ ਟਾਈਮਲੀ ਮੈਨੇਜ ਹੋ ਜਾਂਦਾ ਉਦੋਂ।
ਕਿਉਂਕਿ ਸਰ, ਦਸਤਕ ਤਾਂ ਹੁਣ ਦਿੱਤੀ ਹੈ ਕਰੋਨਾ ਨੇ, ਤਾਂ ਉਸ ਨੂੰ ਲੈ ਕੇ ਵੀ ਤਿਆਰੀਆਂ ਜਾਂ ਲੋਕਾਂ ਨੂੰ ਅਵੇਅਰਨੈਸ ਕੈਂਪੇਨ ਵਗੈਰਾ?
ਹਾਂਜੀ, ਬਿਲਕੁਲ। ਗਵਰਨਮੈਂਟ ਦੇਖੋ, ਤੁਹਾਡੇ ਚੈਨਲ ਦੇ ਥਰੂ ਵੀ, ਈਵਨ ਸਾਡੀ ਪੰਜਾਬ ਗਵਰਨਮੈਂਟ, ਐਚਐਮ ਸਰ, ਸਾਰੇ ਲੋਕਾਂ ਨੂੰ ਜਾਗਰੂਕ ਕਰ ਰਹੇ ਨੇ ਵੀ ਘਬਰਾਉਣਾ ਨਹੀਂ ਹੈ, ਪਰ ਆਪਦੇ ਆਪ ਨੂੰ ਟਰੀਟ ਕਰਨ ਵਾਸਤੇ ਆਪਦੇ ਨੂੰ ਆਪਾਂ ਨੂੰ ਇੱਕ ਕੌਸ਼ੀਅਸ ਰਹਿਣਾ ਹੈ ਵੀ ਜੇ ਸਿੰਪਟਮਸ ਨੇ ਤਾਂ ਆਪਾਂ ਹਸਪੀਟਲ ਜਾ ਕੇ ਟਾਈਮਲੀ ਆਪਦੀ ਟਰੀਟਮੈਂਟ ਕਰਾਈਏ।
ਤਾਂ ਕਰੋਨਾ ਦੇ ਵੱਲੋਂ ਮੁੜ ਤੋਂ ਦਸਤਕ ਦੇ ਦਿੱਤੀ ਗਈ ਹੈ। ਇੱਕ ਕੇਸ ਮੋਹਾਲੀ ਤੋਂ ਸਾਹਮਣੇ ਆਇਆ ਹੈ। ਮੋਹਾਲੀ ਦੇ ਵਿੱਚ ਇੱਕ ਔਰਤ ਯਮੁਨਾ ਨਗਰ ਤੋਂ ਆਈ ਸੀ ਤੇ ਉਸ ਦਾ ਕਰੋਨਾ ਟੈਸਟ ਪੋਜ਼ਿਟਿਵ ਆਇਆ ਹੈ। ਅੱਗੇ ਵਧਦੇ ਹਾਂ, ਹੁਣ ਗੱਲ ਮੌਸਮ ਦੀ ਕਰਦੇ ਹਾਂ। ਮਹਾਰਾਸ਼ਟਰ ਦੇ ਵਿੱਚ ਮੌਨਸੂਨ ਨੇ ਦਸਤਕ ਦਿੱਤੀ ਹੈ। ਮੁੰਬਈ ਦੇ ਕਈ ਇਲਾਕਿਆਂ ਦੇ ਵਿੱਚ ਤੇਜ਼ ਮੀਂਹ ਪੈ ਰਿਹਾ ਹੈ। ਮੌਸਮ ਵਿਭਾਗ ਨੇ ਯੈਲੋ ਅਲਰਟ ਜਾਰੀ ਕੀਤਾ ਹੈ ਤੇ ਸੜਕਾਂ ਤੇ ਪਾਣੀ ਦੇਖਿਆ ਜਾ ਸਕਦਾ ਹੈ। ਮੁੰਬਈ ਦੇ ਵਿੱਚ ਇਹ ਵੱਖ-ਵੱਖ ਥਾਵਾਂ ਦੀਆਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਸੜਕਾਂ ਤੇ ਪਾਣੀ ਭਰ ਗਿਆ ਏ ਕਿਉਂਕਿ ਬਰਸਾਤ ਹੋਈ ਹੈ। ਮਹਾਰਾਸ਼ਟਰ ਦੇ ਵਿੱਚ ਮੌਨਸੂਨ ਨੇ ਦਸਤਕ ਦੇ ਦਿੱਤੀ ਹੈ ਤੇ ਤਪਦੀ ਗਰਮੀ ਤੋਂ ਲੋਕਾਂ ਨੂੰ ਰਾਹਤ ਮਿਲੀ ਹੈ। ਮੁੰਬਈ ਦੇ ਕਈ ਇਲਾਕਿਆਂ ਦੇ ਵਿੱਚ ਭਾਰੀ ਮੀਂਹ ਪਿਆ ਏ, ਜਿਸ ਨੇ ਹਾਲਾਂਕਿ ਆਮ ਲੋਕਾਂ ਦੀਆਂ ਮੁਸ਼ਕਲਾਂ ਦੇ ਵਿੱਚ ਵੀ ਜ਼ਰੂਰ ਵਾਧਾ ਕੀਤਾ ਹੈ, ਪਰ ਗਰਮੀ ਤੋਂ ਜ਼ਰੂਰ ਰਾਹਤ ਮਿਲੀ ਹੈ। ਮੌਸਮ ਵਿਭਾਗ ਨੇ ਯੈਲੋ ਅਲਰਟ ਜਾਰੀ ਕਰ ਦਿੱਤਾ ਹੈ। ਸੜਕਾਂ ਪਾਣੀ ਦੇ ਵਿੱਚ ਡੁੱਬੀਆਂ ਨਜ਼ਰ ਆਈਆਂ ਨੇ। ਮੁੰਬਈ ਸ਼ਹਿਰ ਪਾਣੀ ਪਾਣੀ ਹੋ ਗਿਆ ਕਿਉਂਕਿ ਭਾਰੀ ਬਰਸਾਤ ਹੋਈ ਹੈ। ਮੁੰਬਈ ਦੇ ਵਿੱਚ ਮੌਨਸੂਨ ਨੇ ਦਸਤਕ ਦਿੱਤੀ ਹੈ। ਕੁਝ ਲੋਕ ਇੰਜੋਏ ਕਰਦੇ ਵੀ ਨਜ਼ਰ ਆ ਰਹੇ ਨੇ, ਤਸਵੀਰਾਂ ਦੇਖ ਸਕਦੇ ਹੋ। ਪਰ ਦੂਜੇ ਪਾਸੇ ਟ੍ਰੇਨਾਂ ਅਤੇ ਫਲਾਈਟਸ ਤੇ ਵੀ ਇਸ ਦਾ ਅਸਰ ਪਿਆ ਏ। ਘਰਾਂ ਦੇ ਵਿੱਚ ਪਾਣੀ ਵੜ ਗਿਆ ਏ, ਸੜਕਾਂ ਦੇ ਵਿੱਚ ਪਾਣੀ ਇਕੱਠਾ ਹੋ ਗਿਆ ਤੇ ਬਾਈਕੁਲਾ, ਵਡਾਲਾ, ਹਿੰਦ ਮਾਤਾ ਤੇ ਦਾਦਰ ਦੇ ਵਿੱਚ ਪਾਣੀ ਭਰਨ ਕਾਰਨ ਰੇਲ ਸੇਵਾਵਾਂ ਵੀ ਪ੍ਰਭਾਵਿਤ ਹੋਈਆਂ ਨੇ। ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਹੈ ਕਿ ਮੁੰਬਈ ਪਾਣੀ ਪਾਣੀ ਹੋ ਗਈ ਹੈ।
तेज बारिश के चलते जनजीवन अस्त व्यस्त हो चुका है। हम कुरला से रिपोर्ट कर रहे हैं। कुरला के कई इलाकों में पानी भर चुका है, जिसके चलते कई इलाके जो है जहाँ छोटे व्हीकल्स है उनकी मूवमेंट स्टॉप कर दी गई है। यहाँ तक कि जहाँ आप देख सकते हैं कुरला के जिस इलाके में है वहाँ पे घुटनों घुटनों तक पानी भर चुका है और इसी के चलते जो छोटी व्हीकल्स है, यहाँ तक कि कई छोटी व्हीकल्स यहाँ पे बंद पड़ चुकी थी, उन्हें धक्का मार के बाहर निकाला गया है। रिक्शा जैसे आप देख सकते हैं आसपास में बंद पड़ी हुई है। सिर्फ बड़ी बसेस है उनकी आवाजाही हो सकती है। मुंबई में ऐसे कई इलाके हैं, फिर भले हिंद माता हो गया, सायन हो गया, कुरला, यहाँ तक कि इस बार मंत्रालय के आसपास भी पानी भरा हुआ है और उसी के चलते जो है आईएमडी ने रेड अलर्ट भी डिक्लेयर किया है मुंबई में, क्योंकि जहां हम बात करें कि कल तक यहाँ पे येलो अलर्ट डिक्लेयर किया गया था, लेकिन आज सुबह क्योंकि भारी बारिश हुई है उसी के चलते कई जगह पे रेड अलर्ट डिक्लेयर किया गया है मुंबई में। मुंबई के अलावा फिर भले वो सोलापुर हो गया, कोल्हापुर हो गए और बारामती, वहाँ पे बाढ़ जैसी परिस्थिति आ चुकी है, फ्लड लाइक सिचुएशन है। और जैसे देख सकते हैं यहाँ पे भी घुटनों घुटनों तक पानी भरा हुआ है। कुरला में भी सुबह तक बारिश स्लो थी, लेकिन जहाँ हम टाउन साइड की बात करें, कुलाबा की बात करें, टाउन की बात करें, यहाँ पे 104 mm बारिश हुई थी सुबह 10 बजे तक, जिसके चलते वहाँ पे पानी भरना शुरू हो चुका था।
ਅਮਨਦੀਪ ਕੌਰ ਦੇ ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਅਮਨਦੀਪ ਕੌਰ ਦੀ ਜਾਇਦਾਦ ਫ੍ਰੀਜ਼ ਕਰ ਦਿੱਤੀ ਗਈ ਹੈ। 1 ਕਰੋੜ 35 ਲੱਖ ਦੀ property freeze ਕਰ ਦਿੱਤੀ ਗਈ ਹੈ। ਅਮਨਦੀਪ ਕੌਰ ਦੇ ਖਿਲਾਫ NDPS ਦਾ ਮਾਮਲਾ ਤਾਂ ਪਹਿਲਾਂ ਹੀ ਦਰਜ ਸੀ ਤੇ ਹੁਣ vigilance ਦੇ ਵੱਲੋਂ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦਾ ਮਾਮਲਾ ਵੀ ਉਸ ਤੇ ਦਰਜ ਕਰ ਲਿਆ ਗਿਆ ਹੈ। ਤੇ ਅਮਨਦੀਪ ਕੌਰ ਦਾ SBI bank ਦੇ ਵਿੱਚ ਅਕਾਊਂਟ ਹੈ ਤੇ ਉਸ ਨੂੰ ਵੀ ਫ੍ਰੀਜ਼ ਕਰ ਦਿੱਤਾ ਗਿਆ। ਦੱਸਿਆ ਇਹ ਜਾ ਰਿਹਾ ਹੈ ਕਿ ਅਮਨਦੀਪ ਦੇ ਕੋਲ ਇਸ ਵੇਲੇ ਟੋਟਲ ਵੈਲਿਊ ਤਾਂ ਦੱਸ ਦਈਏ ਕਿ ਅਮਨਦੀਪ ਕੌਰ ਦੀ ਜਾਇਦਾਦ ਫ੍ਰੀਜ਼ ਕੀਤੀ ਗਈ ਹੈ। 1 ਕਰੋੜ 35 ਲੱਖ ਦੀ ਪ੍ਰਾਪਰਟੀ ਹੈ ਉਸ ਦੀ, ਜਿਸ ਨੂੰ ਫ੍ਰੀਜ਼ ਕਰ ਦਿੱਤਾ ਗਿਆ ਹੈ। ਅੱਗੇ ਹੁਣ ਉਹ ਖਰੀਦ ਵੇਚ ਨਹੀਂ ਕਰ ਸਕਦੀ ਜਦੋਂ ਤੱਕ ਇਹ ਕੇਸ ਚੱਲੇਗਾ। ਪਰ ਅਮਨਦੀਪ ਕੌਰ ਦੇ ਨਾਲ ਜੁੜੀ ਵੱਡੀ ਜਾਣਕਾਰੀ ਸਾਹਮਣੇ ਆ ਰਹੀ ਹੈ, ਕਿਉਂਕਿ ਲਗਾਤਾਰ ਸ਼ਿਕੰਜਾ ਕੱਸਿਆ ਜਾ ਰਿਹਾ ਹੈ ਅਮਨਦੀਪ ਕੌਰ ਦੇ ਉੱਤੇ। ਪਹਿਲਾਂ ਚਿੱਟੇ ਸਮੇਤ ਉਸ ਨੂੰ ਕਾਬੂ ਕੀਤਾ ਗਿਆ, ਬਾਅਦ ਦੇ ਵਿੱਚ ਹਾਲਾਂਕਿ ਅਦਾਲਤ ਦੇ ਵੱਲੋਂ ਉਸ ਨੂੰ ਰਾਹਤ ਮਿਲੀ, ਜ਼ਮਾਨਤ ਤੇ ਬਾਹਰ ਆਈ ਅਮਨਦੀਪ ਕੌਰ। ਮੁੜ ਤੋਂ ਸਰਗਰਮ ਨਜ਼ਰ ਆ ਰਹੀ ਸੀ, ਇੱਕ ਨਿੱਜੀ ਚੈਨਲ ਨੂੰ ਇੰਟਰਵਿਊ ਵੀ ਦਿੱਤੀ, ਦੁਬਾਰਾ ਤੋਂ ਰੀਲਜ਼ ਵੀ ਪਾਉਣੀਆਂ ਉਸਨੇ ਸ਼ੁਰੂ ਕੀਤੀਆਂ, ਸੋਸ਼ਲ ਮੀਡੀਆ ਤੇ ਦੁਬਾਰਾ ਤੋਂ ਐਕਟਿਵ ਹੋ ਰਹੀ ਸੀ। ਤੇ ਹੁਣ ਇਸੇ ਖਬਰ ਤੇ ਮੇਰੇ ਸਹਿਯੋਗੀ ਵਿਜੇਪਾਲ ਬਰਾੜ ਜੁੜੇ ਨੇ। ਵਿਜੇ, ਜਿਸ ਢੰਗ ਦੇ ਨਾਲ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਅਮਨਦੀਪ ਕੌਰ ਦੀ ਜਾਇਦਾਦ ਫ੍ਰੀਜ਼ ਕਰ ਦਿੱਤੀ ਗਈ ਹੈ, ਕੀ ਕੁਝ ਸਮਝਿਆ ਜਾਵੇ ਇਸ ਨੂੰ?
ਦੇਖੋ ਰਣਬੀਰ, ਬੇਸਿਕਲੀ ਜਦੋਂ ਕਿਸੇ ਨੂੰ ਅਰੈਸਟ ਕੀਤਾ ਜਾਂਦਾ ਹੈ NDPS act ਦੇ ਵਿੱਚ, ਤਾਂ ਉਹ ਉਸਦੀ ਇੱਕ ਪ੍ਰੋਸੈਸ ਹੁੰਦੀ ਹੈ। ਇਹ ਇੱਕ ਪੁਲਿਸ ਦਾ ਇੱਕ ਯੂਨਿਟ ਹੁੰਦਾ, ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਯੂਨਿਟ, ਕਿ ਜਦੋਂ ਤੁਸੀਂ ਕਿਸੇ ਵੀ ਬੰਦੇ ਨੂੰ ਡਰੱਗਸ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਹੈ ਤਾਂ ਫਿਰ ਉਹਦੇ ਅੱਗੇ ਐਸੈਟਸ ਕੀ ਨੇ, ਉਸ ਦੀ ਵੀ ਇੱਕ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਯੂਨਿਟ ਜਿਹੜਾ ਉਹ ਜਾਂਚ ਕਰਦਾ ਹੈ।
ਜੀ ਜੀ
ਫਿਰ ਉਹ ਉਹਦੇ ਬਾਰੇ ਜੋ ਜੋ ਜਾਣਕਾਰੀ ਤੁਹਾਨੂੰ ਮਿਲਦੀ ਹੈ, ਮਸਲਨ ਕੋਈ ਕੋਠੀ ਹੈ, ਕੋਈ ਪਲਾਟ ਹੈ, ਕੁਝ ਹੋਰ ਕੋਈ ਪ੍ਰਾਪਰਟੀ ਹੈ, ਤਾਂ ਉਹ ਸੰਬੰਧਿਤ ਮਹਿਕਮੇ ਨੂੰ, ਜਿਵੇਂ ਰੈਵਨਿਊ ਨੂੰ ਜਾਂ ਹੋਰ ਜਿਹੜੇ ਕੋਈ ਸੰਬੰਧਿਤ ਮਹਿਕਮੇ ਹੁੰਦੇ ਆ, ਕੋਈ ਨਗਰ ਨਿਗਮ ਨੂੰ, ਕਮੇਟੀ ਨੂੰ, ਉਹਨਾਂ ਨੂੰ ਲਿਖ ਕੇ ਭੇਜਿਆ ਜਾਂਦਾ ਹੈ।
ਜੀ
ਉਹਨਾਂ ਤੋਂ ਡਿਟੇਲ ਲੈ ਕੇ ਜਦੋਂ ਕਨਫਰਮ ਹੋ ਜਾਂਦਾ ਕਿ ਹਾਂ ਇਹ ਪ੍ਰਾਪਰਟੀ ਇਸ ਬੰਦੇ ਦੇ ਨਾਂ ਤੇ ਹੈਗੀ ਹੈ ਇੰਨੀ ਇੰਨੀ, ਫਿਰ ਉਸ ਦਾ ਇੱਕ ਬਕਾਇਦਾ ਕੇਸ ਬਣਾ ਕੇ ਦਿੱਲੀ ਜਿਹੜੀ ਕੰਸਰਨਡ ਅਥਾਰਟੀ ਹੈ, ਮਿਨਿਸਟਰੀ ਆਫ ਫਾਈਨਾਂਸ ਦੇ ਅੰਡਰ ਉਹ ਆਉਂਦੀ ਹੈ, ਜਿਹੜੀ ਕੰਪੀਟੈਂਟ ਅਥਾਰਟੀ ਹੈ, ਜਿਸ ਨੇ ਅੱਗੇ ਇਹ ਕਾਰਵਾਈ ਦੀ ਮਨਜ਼ੂਰੀ ਦੇਣੀ ਹੁੰਦੀ ਹੈ।
ਜੀ, ਜੀ, ਹੂੰ
ਤਾਂ ਉਹ ਪਿਛਲੇ ਟਾਈਮ ਦੇ ਵਿੱਚ ਆਪਾਂ ਦੇਖਿਆ ਹੋਵੇਗਾ ਬਹੁਤ ਸਾਰੇ ਤਸਕਰਾਂ ਨੂੰ ਜਿਨ੍ਹਾਂ ਨੂੰ ਫੜਿਆ ਗਿਆ ਔਰ ਉਹਨਾਂ ਦੀ property freeze ਹੋਈ।
ਜੀ।
ਤਾਂ ਹੁਣ ਇਸ ਕੇਸ ਦੇ ਵਿੱਚ ਵੀ ਇਹ ਇੱਕ ਅੰਡਰ ਸੈਕਸ਼ਨ ਹੁੰਦਾ 68F NDPS ਦਾ, ਉਹਦੇ ਤਹਿਤ ਜਿਹੜਾ ਇਹਦੇ ਤੇ ਕੇਸ ਦਰਜ ਹੋਇਆ ਸੀ, ਜਿਹੜੀ FIR number 65 ਦਰਜ ਹੋਈ ਸੀ ਅਮਨਦੀਪ ਕੌਰ ਤੇ NDPS act ਦੀ ਬਠਿੰਡੇ ਪੁਲਿਸ ਸਟੇਸ਼ਨ ਕਨਾਲ ਕਲੋਨੀ ਦੇ ਵਿੱਚ, ਉਹਦੇ ਤਹਿਤ ਲਿਖ ਕੇ ਭੇਜਿਆ ਗਿਆ ਸੀ ਔਰ ਉਸ ਤੋਂ ਦਿੱਲੀ ਤੋਂ ਮਨਜ਼ੂਰੀ ਆ ਗਈ ਹੈ।
ਜੀ, ਜੀ,
ਇਹ ਵੀ ਅੱਜ ਹੀ, ਮਤਲਬ ਇੱਕ ਤੇ vigilance ਨੇ ਅਰੈਸਟ ਕੀਤਾ, vigilance ਦੀ ਅਰੈਸਟ ਦਾ property freeze ਨਾਲ ਕੋਈ ਉਹ ਆਪਸ ਚ ਲਿੰਕ ਨਹੀਂ ਹੈ।
ਜੀ, ਬਿਲਕੁਲ। ਤਾਂ ਇਹ ਮੰਨਿਆ ਜਾਵੇ ਕਿ ਜੇ ਇਹ ਪ੍ਰੋਸੈਸ ਜਿਹੜਾ ਇਹ ਪਹਿਲਾਂ ਹੀ ਚੱਲ ਰਿਹਾ ਸੀ, ਕਿਉਂਕਿ ਉਸ ਨੂੰ NDPS act ਦੇ ਤਹਿਤ ਗ੍ਰਿਫਤਾਰ ਕੀਤਾ ਗਿਆ ਸੀ, ਕਾਰਵਾਈ ਜਾਰੀ ਸੀ ਤੇ ਅੱਜ ਇਹ ਅਮਲ ਦੇ ਵਿੱਚ ਆ ਗਈ ਹੈ ਕਿ ਉਸ ਦੀ ਪ੍ਰਾਪਰਟੀ ਜਿਹੜੀ ਹੈ ਹੁਣ ਫ੍ਰੀਜ਼ ਕਰ ਦਿੱਤੀ ਗਈ ਹੈ।
ਪਰ ਜੀ
ਅੱਗੇ ਉਹ ਨਾ ਤਾਂ ਕੋਈ ਪ੍ਰਾਪਰਟੀ ਅੱਗੇ ਵੇਚ ਸਕਦੀ ਹੈ, ਨਾ ਹਾਲੇ ਇਸ ਤੇ ਕੁਝ ਅੱਗੇ ਕੁਝ ਕੋਈ ਲੋਨ ਜਾਂ ਕੁਝ ਕਰ ਸਕਦੀ ਹੈ, ਤੇ ਇਸ ਦੇ ਨਾਲ ਹੀ ਖਾਤੇ ਵੀ ਫ੍ਰੀਜ਼ ਨੇ। ਵਿਜੇ?
ਬਿਲਕੁਲ, ਮੈਂ ਉਹੀ ਡਿਟੇਲ ਰਣਬੀਰ ਦੱਸਣ ਲੱਗਿਆ ਸੀ ਕਿ ਜਿਹੜੀ ਡਿਟੇਲ ਆਈ ਹੈ ਹੁਣ, ਜਿਹੜੀ property freeze ਹੋਈ ਹੈ, ਉਹਦੇ 'ਚ ਇੱਕ ਤੇ ਜਗ੍ਹਾ ਹੈਗੀ ਹੈ ਵਿਰਾਟ ਗ੍ਰੀਨ ਬਠਿੰਡਾ ਦੇ ਵਿੱਚ 217 ਗਜ।
ਜੀ, ਜੀ।
ਇਹ ਸ਼ਾਇਦ ਕੋਠੀ ਮੈਂਸ਼ਨ ਨਹੀਂ ਕੀਤਾ, ਪਰ ਉਹਨਾਂ ਨੇ ਲਿਖਿਆ ਪ੍ਰਾਪਰਟੀ ਲੈਂਡ ਵਿਰਾਟ ਗ੍ਰੀਨ ਬਠਿੰਡਾ 217 ਗਜ ਔਰ ਇਹਦੀ ਕੀਮਤ ਹੈ 99 ਲੱਖ ਰੁਪਇਆ।
ਜੀ ਜੀ।
ਫਿਰ ਦੂਸਰੀ ਲਿਖੀ ਹੈ ਪ੍ਰਾਪਰਟੀ ਲੈਂਡ ਡ੍ਰੀਮ ਸਿਟੀ ਬਠਿੰਡਾ, ਇਹ ਹੈ 120 ਗਜ ਔਰ ਇਹਦੀ ਕੀਮਤ ਹੈ 18,12,000।
ਜੀ ਜੀ।
ਫਿਰ ਕਾਰ ਦਾ ਜ਼ਿਕਰ ਹੈ ਰਣਬੀਰ, PB 05 AQ 7720 Thar ਗੱਡੀ ਜਿਹਦਾ ਆਪਾਂ ਜ਼ਿਕਰ ਕਰ ਰਹੇ, 14 ਲੱਖ ਰੁਪਇਆ ਉਹਦੀ ਕੀਮਤ ਥਾਰ ਗੱਡੀ ਦੀ ਹੈ।
ਜੀ।
ਫਿਰ ਇੱਕ ਬੁਲੇਟ ਮੋਟਰਸਾਈਕਲ ਹੈ ਰਾਇਲ ਐਨਫੀਲਡ PB 03 BM 4445, ਇਹ ਹੈ 1,70,000 ਇਹਦੀ ਕੀਮਤ।
ਜੀ ਜੀ।
ਇੱਕ ਆਈਫੋਨ 13 Pro Max 45,000 ਕੀਮਤ, ਇੱਕ ਆਈਫੋਨ SE ਹੈ 9,000 ਕੀਮਤ, ਇੱਕ ਵੀਵੋ ਫੋਨ ਹੈ 2,000 ਦਾ। ਰੋਲੈਕਸ ਵਾਚ ਦਾ ਰਣਬੀਰ ਜਿਸ ਦਾ ਸਭ ਤੋਂ ਵੱਧ ਜ਼ਿਕਰ ਹੋਇਆ, ਉਹ ਵੀ ਇਹਦੇ ਚ ਮੈਂਸ਼ਨ ਕੀਤੀ ਗਈ ਹੈ 1 ਲੱਖ ਕੀਮਤ।
ਜੀ, ਜੀ।
ਬੈਂਕ ਬੈਲੈਂਸ ਜਿਹੜਾ ਤੁਸੀਂ ਪੁੱਛ ਰਹੇ ਸੀ, ਸਟੇਟ ਬੈਂਕ ਆਫ ਇੰਡੀਆ ਦਾ ਇੱਕ ਖਾਤਾ ਹੈ ਬੈਂਕ ਬੈਲੈਂਸ ਜਿਹਦੇ ਚ 1,01,588 ਰੁਪਏ।
ਜੀ।
ਔਰ ਟੋਟਲ ਜਿਹੜੀ ਇਹ ਵੈਲਿਊ ਹੈ ਜਿਹੜੀ ਫ੍ਰੀਜ਼ ਕੀਤੀ ਗਈ ਹੈ, ਇਹ 1,45,39,588 ਰੁਪਏ ਹੈ।
ਜੀ।
ਸੋ ਇਹ ਟੋਟਲ ਜਿਹੜੀ ਵੈਲਿਊ ਹੈ, ਜਿਵੇਂ ਤੁਸੀਂ ਕਹਿ ਰਹੇ ਸੀ ਕਿ ਹੁਣ ਉੱਥੇ ਬਸ ਉਹ ਨੋਟਿਸ ਚਿਪਕਾ ਦਿੱਤੇ ਜਾਣਗੇ, ਪ੍ਰਾਪਰਟੀ ਤੇ ਕੋਈ ਉਹਦੀ ਖਰੀਦ ਵੇਚ ਨਹੀਂ ਹੋ ਸਕਦੀ ਔਰ ਕੋਈ ਉਹਦੇ ਤੇ ਕੋਈ ਲੋਨ ਵਗੈਰਾ ਸੈਂਕਸ਼ਨ ਨਹੀਂ ਹੋ ਸਕਦਾ।
ਜੀ ਜੀ।
ਔਰ ਇਹ ਪ੍ਰੋਸੈਸ ਆਪਾਂ ਜਾਣਦੇ ਹਾਂ, ਬਹੁਤ ਸਾਰੇ NDPS ਦੇ ਮਾਮਲਿਆਂ ਦੇ ਵਿੱਚ ਹੋਈ ਹੈ ਕਿ ਕੱਲ ਨੂੰ ਜੇ ਕਨਵਿਕਸ਼ਨ ਹੋ ਜਾਂਦੀ ਹੈ ਤਾਂ ਇਹ ਪ੍ਰਾਪਰਟੀ ਆਟੋਮੈਟਿਕਲੀ ਜਿਹੜੀ ਹੈ ਇਹ ਸਰਕਾਰੀ ਖਜ਼ਾਨੇ ਦੇ ਵਿੱਚ ਚਲੀ ਜਾਣੀ ਹੈ।
ਬਿਲਕੁਲ ਜੀ, ਬਿਲਕੁਲ।
ਔਰ ਜੀ
ਵਿਜੇਪਾਲ, ਤਾਂ ਸਮਝਿਆ ਜਾਵੇ ਕਿਉਂਕਿ ਬਹੁਤ ਸੋਸ਼ਲ ਮੀਡੀਆ ਦੇ ਉੱਤੇ ਚਰਚਾ ਚੱਲ ਰਹੀ ਸੀ ਕਿ ਇਸ ਤੇ ਬਲਡੋਜ਼ਰ ਕਿਉਂ ਨਹੀਂ ਚੱਲਦਾ, ਇਸ ਪ੍ਰਾਪਰਟੀ ਦੇ ਖਿਲਾਫ ਕੋਈ ਕਾਰਵਾਈ ਕਿਉਂ ਨਹੀਂ ਹੁੰਦੀ ਹੈਗੀ। ਤਾਂ ਇੱਕ ਮੰਨਿਆ ਜਾਵੇ ਕਿ ਪ੍ਰੋਸੈਸ ਚੱਲ ਰਿਹਾ ਸੀਗਾ ਤੇ ਹੁਣ ਫ੍ਰੀਜ਼ ਕਰ ਦਿੱਤੀ ਗਈ ਹੈ, ਜੋ ਕਾਨੂੰਨ ਦੇ ਵਿੱਚ ਜੋ ਪ੍ਰੋਵੀਜ਼ਨ ਹੈ ਉਸ ਦੇ ਮੁਤਾਬਕ ਕਾਰਵਾਈ ਹੋ ਰਹੀ ਹੈ।
ਬਿਲਕੁਲ ਰਣਬੀਰ, ਦੇਖੋ ਬੁਲਡੋਜ਼ਰ ਇੱਕ, ਦੇਖੋ ਸੋਸ਼ਲ ਮੀਡੀਆ ਤੇ ਕਈ ਵਾਰੀ ਜਿਹੜੀਆਂ ਚੀਜ਼ਾਂ ਐਸੀਆਂ ਚੱਲਦੀਆਂ ਕਿ ਉਹਨਾਂ ਦਾ ਪ੍ਰੋਪਰ ਕਾਨੂੰਨ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੁੰਦਾ, ਉੱਥੇ ਵਿਚਾਰ ਹੁੰਦੇ ਆ ਇਕੱਲੇ।
ਜੀ ਜੀ
ਪਰ ਅਸਲ ਦੇ ਵਿੱਚ ਜਦੋਂ ਇਹੋ ਜਿਹੀ ਕਾਰਵਾਈ ਹੁੰਦੀ ਹੈ ਤਾਂ ਉਹਦਾ ਇੱਕ ਕਾਨੂੰਨੀ ਪੱਖ ਵੀ ਹੁੰਦਾ ਹੈ। ਜੇ ਆਪਾਂ ਬੁਲਡੋਜ਼ਰ ਦਾ ਜ਼ਿਕਰ ਕਰਦੇ ਹਾਂ, ਬੁਲਡੋਜ਼ਰ ਤੇ ਤੁਰੰਤ ਉਸ ਪ੍ਰਾਪਰਟੀ ਤੇ ਚੱਲਦਾ ਹੈ, ਚੱਲ ਰਿਹਾ ਜਾਂ ਚੱਲਦਾ ਹੈ ਰਣਬੀਰ, ਜਿਹੜੀਆਂ ਇਲੀਗਲ ਕੰਸਟਰਕਸ਼ਨ ਨੇ, ਜਿਹੜੀਆਂ ਤੁਸੀਂ ਨਜਾਇਜ਼ ਕੋਈ ਸਰਕਾਰੀ ਜਗ੍ਹਾ, ਕੋਈ ਸ਼ਾਮਲਾਟ ਦੀ, ਕੋਈ ਪੰਚਾਇਤ ਦੀ, ਕੁਝ ਐਸੇ ਬਣਾਏ ਹੋਏ ਜਿੱਥੇ ਤੁਸੀਂ ਰੂਲਸ ਫੋਲੋ ਨਹੀਂ ਕੀਤੇ।
ਬਿਲਕੁਲ ਜੀ ਬਿਲਕੁਲ
ਪਰ ਜੇ ਤੁਸੀਂ ਪ੍ਰੋਪਰ ਇੱਕ ਜਗ੍ਹਾ ਤੇ ਪਲਾਟ ਲੈ ਕੇ ਬਕਾਇਦਾ ਨਕਸ਼ੇ ਪਾਸ ਨੇ, ਸਭ ਕੁਝ ਕਲੋਨੀ 'ਚ ਬਣਾਇਆ, ਤਾਂ ਫਿਰ ਉੱਥੇ ਬੁਲਡੋਜ਼ਰ ਇੱਕਦਮ ਨਹੀਂ ਚੱਲ ਸਕਦਾ।
ਜੀ ਜੀ
ਫਿਰ ਤੇ ਇਹਦੀ ਪ੍ਰੋਸੈਸ ਕੀ ਹੈ ਕਿ ਇਹ ਫ੍ਰੀਜ਼ ਹੋ ਜਾਣੀ ਹੈ, ਇਹ ਫ੍ਰੀਜ਼ ਪਈ ਰਹੇਗੀ ਜਿੰਨਾ ਚਿਰ ਕੇਸ ਚੱਲਦਾ, ਤੁਸੀਂ ਕੋਈ ਸੇਲ ਪਰਚੇਜ਼ ਨਹੀਂ ਕਰ ਸਕਦੇ।
ਬਿਲਕੁਲ
ਔਰ ਜੇ ਕੱਲ ਨੂੰ ਤੁਸੀਂ ਗਿਲਟੀ ਪ੍ਰੂਵ ਹੋ ਕੇ ਤੁਹਾਨੂੰ ਸਜ਼ਾ ਹੋ ਜਾਂਦੀ ਹੈ NDPS ਦੇ ਮਾਮਲੇ ਦੇ ਵਿੱਚ, ਸੇਮ ਇਸ ਕੇਸ ਦੇ ਵਿੱਚ, ਫਿਰ ਇਸ ਪ੍ਰਾਪਰਟੀ ਦੀ ਆਕਸ਼ਨ ਹੋਏਗੀ ਔਰ ਆਕਸ਼ਨ ਹੋ ਕੇ ਫਿਰ ਇਹ ਪੈਸਾ ਸਰਕਾਰੀ ਖਜ਼ਾਨੇ ਦੇ ਵਿੱਚ ਜਮ੍ਹਾਂ ਹੋ ਜਾਏਗਾ।
ਜੀ
ਜੇ ਤੁਸੀਂ ਇਸ ਤਰੀਕੇ ਨਾਲ, ਹਾਂ
ਬਿਲਕੁਲ, ਇਹ ਪ੍ਰੋਸੈਸ ਹੈ। ਤੇ ਨਾਲ ਹੀ ਜੇਕਰ ਸਮਝਿਆ ਜਾਵੇ ਵਿਜੇ ਇੱਕ ਹੋਰ, ਕਿਉਂਕਿ ਇੱਕ ਪਾਸੇ ਤਾਂ NDPS ਦਾ ਕੇਸ ਹੈ ਜਿਸ ਦੇ ਤਹਿਤ ਇਹ ਵੀ ਕਾਰਵਾਈ ਹੋ ਰਹੀ ਹੈ, ਪਰ ਦੂਜਾ ਪਾਸਾ ਜਿਹੜਾ vigilance ਦਾ ਵੀ ਹੈ, ਕਿਉਂਕਿ vigilance ਵੀ ਇਹੀ ਦੇਖ ਰਹੀ ਹੈ ਕਿ ਇਹ ਕੋਠੀ ਬਣਾਈ ਕਿੱਥੋਂ, ਇਹ ਆਮਦਨ ਕਿੱਥੋਂ ਆਈ, ਤਾਂ ਕਿਤੇ ਨਾ ਕਿਤੇ ਉਸ ਦੇ ਨਾਲ ਵੀ ਇਹ ਚੀਜ਼ਾਂ ਜੁੜਨਗੀਆਂ ਜਿਹੜੀ ਅੱਗੇ ਕੋਈ ਪੈਮਾਇਸ਼ ਹੁੰਦੀ ਹੈ।
ਹੂੰ ਹੂੰ ਬਿਲਕੁਲ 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 100% ਜੁੜਨਗੀਆਂ ਰਣਬੀਰ, ਕਿਉਂਕਿ vigilance ਦਾ ਤੇ ਕੇਸ ਕੀ ਹੈ? ਡਿਸਪ੍ਰੋਪੋਰਸ਼ਨੇਟ ਐਸੈਟਸ ਦਾ।
ਜੀ
vigilance ਦਾ NDPS ਦੇ ਮਾਮਲੇ ਨਾਲ ਕੋਈ ਲੈਣਾ ਦੇਣਾ ਨਹੀਂ, ਉਹ ਤੇ ਦੂਸਰਾ ਪੁਲਿਸ ਦਾ ਕੇਸ ਹੈ।
ਬਿਲਕੁਲ ਜੀ
vigilance ਨੇ ਸਿਰਫ ਇਹ ਦੇਖਣਾ ਹੈ ਕਿ ਤੁਸੀਂ ਇੰਨੇ ਤੋਂ ਇੰਨੇ ਟਾਈਮ ਦੇ ਵਿੱਚ, ਉਹਨਾਂ ਨੇ ਇੱਕ ਟਾਈਮ ਪੀਰੀਅਡ ਸੈੱਟ ਕਰ ਲੈਣਾ ਕਿ ਜਦੋਂ ਤੋਂ ਤੁਸੀਂ ਜੌਬ 'ਚ ਆਏ ਜਾਂ ਜਦੋਂ ਤੋਂ ਤੁਸੀਂ ਕਮਾਉਣ ਲੱਗੇ, ਤੁਹਾਡੀ ਤਨਖਾਹ ਕਿੰਨੀ ਸੀ ਔਰ ਤੁਸੀਂ ਅੱਜ ਤੱਕ ਇੰਨੇ ਪੈਸੇ ਕਮਾਏ ਔਰ ਇੰਨਾ ਖਰਚਾ ਤੁਸੀਂ ਕੀਤਾ। ਉਹਦੇ 'ਚ ਫਿਰ ਜਦੋਂ ਫਰਕ ਆ ਜੇ ਤਾਂ ਉੱਥੇ vigilance ਦਾ ਰੋਲ ਆ ਜਾਂਦਾ ਕਿ ਤੁਸੀਂ ਜਿਹੜਾ ਫਰਕ ਸੀ, ਇਹ ਪੈਸੇ ਕਿੱਥੋਂ ਆਏ, ਇਹ ਪ੍ਰਾਪਰਟੀ ਤੁਸੀਂ ਇੰਨੇ ਦੀ ਕਿਵੇਂ ਬਣਾਈ, ਜੇ ਤੁਹਾਡੀ ਕਮਾਈ ਦੇ ਸਾਧਨ ਨਹੀਂ ਸੀ, ਚਲੋ ਉਹਦੇ 'ਚ ਲੋਨ ਵਗੈਰਾ ਵੀ ਜਿਹੜੇ ਆ ਉਹ ਗਿਣੇ ਜਾਂਦੇ ਆ, ਹਰ ਚੀਜ਼ ਦਾ ਉੱਥੇ ਤੇ ਬਿੱਲ ਚਾਹੀਦਾ ਹੁੰਦਾ।
ਜੀ ਜੀ
ਸੋ ਉਹ ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ ਕਿ ਇਹ ਉਹਦੇ ਨਾਲ ਜੁੜੇਗਾ ਜਾ ਕੇ ਅੱਗੇ, ਪਰ ਇਹ ਜਿਹੜੀ ਕਾਰਵਾਈ ਹੈ ਰਣਬੀਰ, ਇਹ ਇੱਕ ਵੱਖਰਾ ਯੂਨਿਟ ਹੈ, ਜਿਵੇਂ ਮੈਂ ਪਹਿਲਾਂ ਦੱਸ ਰਿਹਾ ਸੀ FIU ਕਹਿੰਦੇ ਉਹਨੂੰ, ਫਾਈਨੈਂਸ਼ੀਅਲ ਇਨਵੈਸਟਮੈਂਟ ਯੂਨਿਟ।
ਜੀ, ਠੀਕ ਹੈ ਜੀ,
ਉਹ ਪਹਿਲਾਂ ਹੀ ਉਹਨੇ ਆਪਣੀ ਕਾਰਵਾਈ ਸ਼ੁਰੂ ਕਰਤੀ ਸੀ ਔਰ ਉਹਦੀ ਦਿੱਲੀ ਤੋਂ ਅਪਰੂਵਲ ਆ ਗਈ ਹੈ ਇਹ property freeze ਕਰਨ ਦੀ।
ਬਿਲਕੁਲ। ਚਲੋ, ਬਹੁਤ ਧੰਨਵਾਦ ਵਿਜੇ ਇਸ ਪੂਰੀ ਜਾਣਕਾਰੀ ਦੇ ਲਈ। ਤਾਂ ਵਿਸਥਾਰ ਨਾਲ ਤੁਸੀਂ ਜਾਣਕਾਰੀ ਦਿੱਤੀ ਕਿ ਕਿਵੇਂ ਕੋਈ ਵੀ ਜਿਸ ਦੇ ਵਿੱਚ NDPS act ਦੇ ਤਹਿਤ ਮਾਮਲਾ ਦਰਜ ਹੁੰਦਾ, ਕਿਵੇਂ ਉਸ ਦੀ property freeze ਹੁੰਦੀ ਹੈ, ਇੱਕ ਪ੍ਰੋਸੈਸ ਹੁੰਦਾ ਪ੍ਰੋਪਰ ਜਿਸ ਨੂੰ ਅਪਣਾਇਆ ਜਾਂਦਾ ਹੈ। ਤੇ ਹੁਣ ਅਮਨਦੀਪ ਕੌਰ ਜੋ ਬਰਖਾਸਤ ਕਾਂਸਟੇਬਲ ਹੈ, ਉਸ ਦੀ 1 ਕਰੋੜ 35 ਲੱਖ ਦੀ property freeze ਕਰ ਦਿੱਤੀ ਗਈ ਹੈ। ਉਸ ਦੇ ਵਿੱਚ ਉਸ ਦੀ ਕੋਠੀਆਂ ਦਾ ਜ਼ਿਕਰ ਹੈ, ਉਸ ਦੇ ਪਲਾਟ ਦਾ ਜ਼ਿਕਰ ਹੈ, ਉਸ ਦੇ ਬੁਲਟ ਮੋਟਰਸਾਈਕਲ ਦਾ ਜ਼ਿਕਰ ਹੈ, ਉਸ ਦੀ ਥਾਰ ਦਾ ਜ਼ਿਕਰ ਹੈ, ਉਸ ਦੀ ਰੋਲੈਕਸ ਘੜੀ ਦਾ ਜ਼ਿਕਰ ਹੈ, ਉਸ ਦੇ ਆਈਫੋਨਸ ਦਾ ਵੀ ਜ਼ਿਕਰ ਹੈ। ਤਮਾਮ ਜੋ ਉਸ ਦੇ ਕੋਲ ਜਾਇਦਾਦ ਸੀ, ਜੋ ਉਸ ਦੇ ਕੋਲ ਪ੍ਰਾਪਰਟੀ ਸੀ, ਉਸ ਨੂੰ ਫਰੀਜ਼ ਕਰ ਦਿੱਤਾ ਗਿਆ ਹੈ। ਤਾਂ ਫਿਲਹਾਲ ਕੇਸ ਦੇ ਨਾਲ ਕਹਿ ਸਕਦੇ ਹਾਂ ਅਟੈਚ ਕਰ ਦਿੱਤੀ ਗਈ ਹੈ ਪ੍ਰਾਪਰਟੀ ਕਿ ਉਹ ਕੋਈ ਵੀ ਉਸ ਦੇ ਅੱਗੇ ਖਰੀਦ ਵੇਚ ਨਹੀਂ ਸਕੇਗੀ, ਕੋਈ ਲੋਨ ਨਹੀਂ ਲੈ ਸਕੇਗੀ। ਤਾਂ ਮੁਸ਼ਕਲਾਂ ਜਿਹੜੀਆਂ ਨੇ ਉਹ ਅਮਨਦੀਪ ਕੌਰ ਦੀਆਂ ਵਾਧੀਆਂ ਨਜ਼ਰ ਆ ਰਹੀਆਂ ਨੇ। ਇੱਕ ਪਾਸੇ NDPS act, ਦੂਜੇ ਪਾਸੇ vigilance ਦੇ ਵੱਲੋਂ ਵੀ ਉਹਨਾਂ ਤੇ FIR ਦਰਜ ਕੀਤੀ ਗਈ ਹੈ। ਤੇ ਉਧਰ ਕਾਂਗਰਸ ਦੇ ਕਲੇਸ਼ ਨੂੰ ਲੈ ਕੇ ਬੀਜੇਪੀ ਦੇ ਵੱਲੋਂ ਰਾਜਾ ਵੜਿੰਗ ਤੇ ਤੰਜ ਕੱਸਿਆ ਗਿਆ ਹੈ ਕਿ ਨਾ ਚਾਹ, ਨਾ ਪਾਣੀ, ਨਾ ਫੋਟੋ, ਨਾ ਪੋਸਟਰ। ਦਰਅਸਲ ਬੀਜੇਪੀ ਦੇ ਵੱਲੋਂ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਨੂੰ ਇਹ ਸਵਾਲ ਪੁੱਛੇ ਜਾ ਰਹੇ ਨੇ। ਦਰਅਸਲ ਲੁਧਿਆਣਾ ਦੇ ਵਿੱਚ ਜ਼ਿਮਨੀ ਚੋਣ ਹੋ ਰਹੀ ਹੈ ਤੇ ਉਸ ਜ਼ਿਮਨੀ ਚੋਣ ਦੇ ਵਿੱਚ ਜਿਹੜੇ ਪੋਸਟਰ ਲੱਗੇ ਨੇ ਉਸ ਉੱਤੇ ਰਾਜਾ ਵੜਿੰਗ ਦੀ ਫੋਟੋ ਗਾਇਬ ਹੈ। ਤੇ ਹੁਣ ਕਾਂਗਰਸ ਦੇ ਕਲੇਸ਼ ਤੇ ਬੀਜੇਪੀ ਨੇ ਚੁਟਕੀ ਲਈ ਹੈ, ਤੰਜ ਕੱਸਿਆ ਹੈ ਕਿ ਜਦੋਂ ਰਾਜਾ ਵੜਿੰਗ ਮਿਲਣ ਗਏ ਸੀ ਉਦੋਂ ਚਾਹ ਪਾਣੀ ਵੀ ਨਹੀਂ ਪੁੱਛਿਆ ਗਿਆ ਤੇ ਪੋਸਟਰਾਂ ਉੱਤੇ ਫੋਟੋ ਨਹੀਂ ਲਾਈ ਗਈ ਤੇ ਹੁਣ ਚੋਣ ਪ੍ਰਚਾਰ ਵੀ ਨਹੀਂ ਕਰ ਰਹੇ, ਤਾਂ ਕਿਸ ਜੋਗਾ ਹੈ ਪੰਜਾਬ ਕਾਂਗਰਸ ਦਾ ਪ੍ਰਧਾਨ? ਤੰਜ ਭਰੇ ਲਹਿਜੇ ਦੇ ਵਿੱਚ ਬੀਜੇਪੀ ਦੇ ਵੱਲੋਂ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਤੋਂ ਇਹ ਸਵਾਲ ਪੁੱਛੇ ਗਏ ਨੇ। ਬੀਜੇਪੀ ਨੇ ਕਿਹਾ ਕਿ ਫਿਰ ਸਾਡੀ ਗੱਲ ਦਾ ਗੁੱਸਾ ਕਰਦੇ ਹਾਂ, ਅਸੀਂ ਤਾਂ ਬੋਲਾਂਗੇ। ਦਰਅਸਲ ਭਾਰਤ ਭੂਸ਼ਣ ਆਸ਼ੂ ਨੇ ਸੋਸ਼ਲ ਮੀਡੀਆ ਤੇ ਇੱਕ ਤਸਵੀਰ ਪੋਸਟ ਸ਼ੇਅਰ ਕੀਤੀ ਸੀ, ਜਿਸ 'ਚ ਕਾਂਗਰਸ ਦੀ ਬਾਕੀ ਲੀਡਰਸ਼ਿਪ ਤਾਂ ਦਿਖ ਰਹੀ ਸੀ, ਪਰ ਨਾ ਤਾਂ ਪ੍ਰਧਾਨ ਰਾਜਾ ਵੜਿੰਗ ਦੀ ਤਸਵੀਰ ਸੀ ਤੇ ਨਾ ਹੀ ਪ੍ਰਤਾਪ ਸਿੰਘ ਬਾਜਵਾ ਦੀ, ਜਿਸ ਤੋਂ ਬਾਅਦ ਬੀਜੇਪੀ ਦੇ ਵੱਲੋਂ ਤੰਜ ਕੱਸਿਆ ਗਿਆ ਹੈ ਕਿ ਨਾ ਚਾਹ, ਨਾ ਪਾਣੀ, ਨਾ ਫੋਟੋ, ਨਾ ਪੋਸਟਰ, ਨਾ ਚੋਣ ਪ੍ਰਚਾਰ, ਕਿਸ ਜੋਗਾ ਏ ਪੰਜਾਬ ਕਾਂਗਰਸ ਦਾ ਪ੍ਰਧਾਨ? ਬੀਜੇਪੀ ਦੇ ਵੱਲੋਂ ਇਹ ਪੁੱਛਿਆ ਗਿਆ। ਉਹਨਾਂ ਕਿਹਾ ਕਿ ਫਿਰ ਤੁਸੀਂ ਸਾਡੇ ਆਗੂਆਂ ਦੀਆਂ ਕਹੀਆਂ ਗੱਲਾਂ ਦਾ ਗੁੱਸਾ ਕਰ ਜਾਂਦੇ ਹੋ, ਅਸੀਂ ਤਾਂ ਬੋਲਾਂਗੇ ਹੀ। ਤਾਂ ਕਾਂਗਰਸ ਨੂੰ ਟੈਗ ਕਰਕੇ ਸਵਾਲ ਪੁੱਛੇ ਗਏ ਨੇ, ਖਾਸ ਕਰ ਰਾਜਾ ਵੜਿੰਗ ਤੋਂ ਸਵਾਲ ਪੁੱਛੇ ਗਏ ਨੇ। ਤੰਜ ਕੱਸਿਆ ਗਿਆ ਏ ਰਾਜਾ ਵੜਿੰਗ ਦੇ ਉੱਤੇ ਕਾਂਗਰਸ ਪ੍ਰਧਾਨ ਨੇ ਰਾਜਾ ਵੜਿੰਗ ਤੇ। ਜੱਗ ਜ਼ਾਹਿਰ ਹੈ ਕਿ ਜਦੋਂ ਰਾਜਾ ਵੜਿੰਗ ਭਾਰਤ ਭੂਸ਼ਣ ਆਸ਼ੂ ਨੂੰ ਮਿਲਣ ਲਈ ਜਾਂਦੇ ਨੇ ਤਾਂ ਭਾਰਤ ਭੂਸ਼ਣ ਆਸ਼ੂ ਦੀ ਉਹਨਾਂ ਨਾਲ ਮੁਲਾਕਾਤ ਹੀ ਨਹੀਂ ਹੁੰਦੀ ਤੇ ਰਾਜਾ ਵੜਿੰਗ ਵਾਪਸ ਆ ਜਾਂਦੇ ਨੇ। ਹਾਲਾਂਕਿ ਰਾਜਾ ਵੜਿੰਗ ਜਿੱਥੇ ਕਾਂਗਰਸ ਪ੍ਰਧਾਨ ਨੇ, ਉੱਥੇ ਲੁਧਿਆਣਾ ਤੋਂ ਸਾਂਸਦ ਵੀ ਨੇ, ਐਮਪੀ ਜਿੱਤੇ ਹੋਏ ਨੇ, ਪਰ ਇਸ ਦੇ ਬਾਵਜੂਦ ਪ੍ਰਚਾਰ ਦੇ ਵਿੱਚ ਕਿਤੇ ਵੀ ਨਹੀਂ ਦਿਖੇ। ਹਾਲਾਂਕਿ ਹੁਣ ਅਨਾਉਂਸ ਹੋ ਗਈ ਹੈ ਡੇਟ, 19 ਜੂਨ ਨੂੰ ਵੋਟਾਂ ਪੈਣੀਆਂ ਨੇ ਤੇ ਉਸ ਦੇ ਲਈ ਨਾਮਜ਼ਦਗੀ ਪੱਤਰ ਭਰਨ ਦੀ ਵੀ ਪ੍ਰਕਿਰਿਆ ਸ਼ੁਰੂ ਹੋ ਗਈ ਹੈ। ਚੋਣ ਪ੍ਰਚਾਰ ਸਿਖਰਾਂ ਤੇ ਜਾ ਰਿਹਾ ਹੈ। ਕਾਂਗਰਸ ਦੇ ਤਮਾਮ ਆਗੂ ਇਸ ਤਸਵੀਰ ਦੇ ਵਿੱਚ ਨਜ਼ਰ ਆ ਰਹੇ ਨੇ, ਪਰ ਨਾ ਤਾਂ ਪ੍ਰਤਾਪ ਸਿੰਘ ਬਾਜਵਾ ਨੇ ਤੇ ਨਾ ਹੀ ਰਾਜਾ ਵੜਿੰਗ, ਜਿਸ ਨੂੰ ਲੈ ਕੇ ਹੁਣ ਬੀਜੇਪੀ ਕਾਂਗਰਸ ਤੇ ਤੰਜ ਕੱਸਦੀ ਹੋਈ ਨਜ਼ਰ ਆ ਰਹੀ ਹੈ।